ਮੇਰਾ ਨਾਮ ਭਾਈ ਆਸ਼ੂ ਤੇ ਮੈਂ ਇੱਧਰੋਂ ਭਾਈ ਆਇਆ ਤੇ ਮੈਨੂੰ ਇੱਥੇ ਖੜਾ ਸੀ ਮੈਂ ਤੇ ਇਹਨੇ ਆਵਾਜ਼ ਮਾਰੀ ਮੈਨੂੰ ਤੇ ਆਵਾਜ਼ ਮਾਰੀ ਤੇ ਮੈਂ ਖਲੋ ਗਿਆ ਵਾਂ। ਇਹ ਉੱਧਰੋਂ ਭੱਜਾ ਆਇਆ, ਆਂਦਾ ਸ਼ੂਟ ਹੀ ਇਹ ਮੇਰੇ ਗਲ ਪੈ ਗਏ ਆ। ਮੁੰਡਾ ਆਪਣੇ ਇੱਥੇ ਕੌਂਸਲਰ ਦੇ ਇਲੈਕਸ਼ਨ ਲੜਿਆ ਵਾ, ਉਹਨੇ ਆ ਕੇ ਵਿੱਚ ਛਡਾਇਆ ਵਾ, ਕਹਿੰਦਾ ਛੱਡ ਦਿਓ, ਛੱਡ ਦਿਓ। ਉਨੀ ਦੇਰ 'ਚ ਮਗਰੋਂ ਪੰਜ ਸੱਤ ਜਣੇ ਹੋਰ ਆਏ ਆ। ਉੱਧਰੋਂ ਰਾਜੇ ਵੀਰ ਹੋਣਾ ਨੇ ਬੂਹਾ ਖੋਲ੍ਹਿਆ ਵਾ। ਇਹ ਉਹਨਾਂ ਬੂਹਾ ਖੋਲ੍ਹਿਆ ਤੇ ਮੈਂ ਅੰਦਰ ਨੂੰ ਵੜਿਆ ਵਾ। ਇਹ ਮੈਨੂੰ ਖਿੱਚ ਕੇ ਬਾਹਰ ਨੂੰ ਖਿੱਚ- ਖਿੱਚਣ ਡੇ ਸੀ। ਉਨੀ ਦੇਰ 'ਚ ਮਗਰੋਂ ਇਹਨਾਂ ਨੇ ਵੈਪਨ ਕੱਢੇ, ਇਹਨਾਂ ਨੇ ਸ਼ੂਟ ਹੀ ਅੱਗੋਂ ਗੋਲੀਆਂ ਚਲਾਉਣੀਆਂ ਚਾਲੂ ਕਰ ਦਿੱਤੀਆਂ।
ਕੀ ਤੁਹਾਡਾ ਕਾਰਨ ਕੀ ਹੈ ਝਗੜੇ ਦਾ?
ਕਾਰਨ ਭਾਈ ਕੁਛ ਨਹੀਂ, ਇਹ ਪਿੱਛੇ ਹੀ ਇਹਨੂੰ ਚੁੱਕਿਆ ਗਿਆ ਸੀ, ਇਹਨੂੰ ਸੀਏ ਸਟਾਫ ਪੁਲਿਸ ਨੇ ਚੁੱਕ ਲਿਆ ਸੀ। ਇਹ ਕਹਿੰਦਾ ਜੀ ਮੈਨੂੰ ਤੁਸੀਂ ਚੁਕਾਇਆ ਵਾ।
ਉਹਦੀ ਖੁੰਦ ਕਰਕੇ।
ਉਸ ਖੁੰਦਕ ਕਰਕੇ ਆ ਕੇ ਮੇਰੇ ਗਲ ਪੈ ਗਏ।
ਇਹ
ਤੇ ਹੋਰ ਕੀ ਮਾ- ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਭਾਈ ਪੰਜ ਛੇ ਚਲਾਈਆਂ।
ਤੇ ਤੁਹਾਡੇ ਤੇ ਸਿੱਧੇ ਵਾਰ ਕੀਤੇ ਜਾਂ ਕਿੱਦਾਂ?
ਮਾਰੀਆਂ ਚ ਮਾਰੀਆਂ ਸਿੱਧੀਆਂ ਭਾਈ। ਉਹ ਚਲੋ ਮਗਰ ਇਹ ਖਲੋਤੇ ਹੋਏ ਵੀਰ ਹੋਣੇ, ਮੈਂ ਉੱਥੋਂ ਇਸ ਤਰ੍ਹਾਂ ਸਾਈਡ ਤੇ ਹੋ ਗਿਆ, ਉਹ ਵੀਰ ਹੋਣਾ ਦੇ ਵੱਜ ਗਈ।
ਅੱਛਾ, ਮੇਨ ਤੁਹਾਡੇ ਨਾਲ ਝਗੜਾ ਉਹਨਾਂ ਦਾ?
ਹਾਂਜੀ।
ਤੇ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ?
ਮੰਗ ਇਹੋ ਕਰਦੇ ਆ ਸਰ, ਸਾਰਿਆਂ ਨੂੰ ਫੜਿਆ ਜਾਵੇ, ਪੂਰਾ ਇਨਸਾਫ ਮਿਲੇ ਸਾਨੂੰ, ਇਹਨਾਂ ਦੇ ਪਰਚਾ ਦਿੱਤਾ ਜਾਵੇ।
ਤੇ ਤੁਸੀਂ ਕੋਈ ਪੁਲਿਸ ਨੂੰ ਇਤਲਾਹ ਦਿੱਤੀ ਸੀ ਉਹਨਾਂ ਦੇ ਖਿਲਾਫ ਕੋਈ ਇਦਾਂ ਦੀ ਕਿ ਜਾਂ ਮਾੜੇ ਕ- ਅਨਸਰਾਂ ਦੇ ਖਿਲਾਫ?
ਇਹਨਾਂ
ਪੁਲਿਸ ਵੀ ਕਹਿੰਦੀ ਹੈ ਕਿ ਸਾਨੂੰ ਇਤਲਾਹ ਦਿਓ ਜਿਹੜੇ ਮਾੜੇ ਕੰਮ ਕਰਦੇ ਆ।
ਨਹੀਂ ਸਰ।
ਉਹ ਪਹਿਲਾਂ ਹੀ ਮਤਲਬ ਪਹਿਲਾਂ ਫੜਿਆ ਗਿਆ ਹੈ?
ਪਹਿਲਾਂ ਇਹਨੂੰ ਦਸ ਪੰਦਰਾਂ ਦਿਨ ਪਹਿਲਾਂ ਚੁੱਕਿਆ ਸੀ, ਇਸੇ ਚੱਕਰ 'ਚ ਹੀ ਇਹਨੂੰ ਕਿਤੇ ਪੁਲਿਸ ਨੇ ਪਿਸਤੌਲਾਂ ਪਸਤਾਲਾਂ ਦੇ ਚੱਕਰ 'ਚ ਹੀ। ਇਹ ਉਸ ਉਹ ਖੋਰ ਰੱਖਦਾ ਸੀ ਕਿਸ ਦਾ ਕਿ ਤੂੰ ਮੈਨੂੰ ਫੜਾਇਆ। ਇਹ ਨਾਲ ਸਮਾਨ ਸਮੂਨ ਵੇਚਦੇ ਆ ਇੱਥੇ ਇਲਾਕੇ 'ਚ।
ਸਮਾਨ ਵੇਚਦਾ ਨਾ ਨਾਲ ਨਾਲ।
ਸਨੀ ਚਾਵਲਾ ਕੰਮ ਕਰਾਉਂਦਾ ਇਹਦੇ ਕੋਲ, ਸਾਰਾ ਸਮਾਨ ਦਾ ਕੰਮ ਕਰਦੇ ਨਾਲ ਲਵ ਲਾਰੇ ਹੋਣੇ।
ਕੀ ਮਾਮਲਾ ਜਿਹੜਾ ਇੱਥੇ ਗੋਲੀ?
ਮੇਰਾ ਨਾਮ ਸਰ ਜਸਕਰਨ ਸਿੰਘ ਉਰਫ ਰਾਇਆ ਪੱਕਾ, ਤੇ ਮੇਰੇ ਘਰ ਸੰਨੀ ਚਾਵਲੇ ਹੋਣੀ, ਲਵ ਲਾਰਾ ਤੇ ਇੱਕ ਵੀਰੂ ਆ ਸਾਡੇ ਇੰਦਰਾ ਕਲੋਨੀ ਦਾ, ਉਹ ਮੁੰਡਾ ਸੀ ਇੱਕ ਆਸ਼ੂ ਸਾਡੇ ਮੁਹੱਲੇ ਦਾ, ਉਹਨੂੰ ਬੂਹੇ 'ਚ ਕੁੱਟ ਰਹੇ ਸੀ। ਅਸੀਂ ਆਪਣੇ ਘਰ ਦੇ ਅੰਦਰ ਡਰਿੰਕ ਕਰ ਰਹੇ ਸੀ। ਅਸੀਂ ਕਿਹਾ ਪਤਾ ਨਹੀਂ ਕੀ ਹੋ ਗਿਆ। ਉਹ ਸਾਡੇ ਬੂਹੇ ਦੇ ਨਾਲ ਉਹ ਮੁੰਡੇ ਨੂੰ ਟੱਕਰਾਂ ਮਰਵਾ ਰਹੇ ਸੀ, ਲ- ਆ- ਆਸ਼ੂ ਨੂੰ ਆਸ਼ੂ ਨੂੰ ਠੀਕ ਆ ਜੀ। ਇੱਕ ਮੂਰਾ ਮੁੰਡਾ ਵੀਰੂ, ਉਹਦੇ ਚਪੇੜਾਂ ਮਾਰ ਰਿਹਾ ਸੀ। ਅਸੀਂ ਛਡਾਣ ਆਏ, ਉਹਨੇ 'ਚ ਇਹਨੂੰ ਉਹਨਾਂ ਨੇ ਉਹ ਮੁੰਡਾ ਡਰਦੇ ਮਾਰੇ ਸਾਡੇ ਅੰਦਰ ਚਲ ਗਿਆ, ਜਿਹੜਾ ਮੁਹੱਲੇ ਦਾ ਮੁੰਡਾ ਆਸ਼ੂ ਸੀ, ਠੀਕ ਹੈ। ਲਵ ਲਾਰਾ, ਵੀਰੂ ਤੇ ਚਾਰ ਪੰਜ ਮੁੰਡੇ ਅਣਪਛਾਤੇ ਸੀ, ਉਹਨਾਂ ਨੇ ਕੱਢ ਕੇ ਸਿੱਧੀਆਂ ਸਰ ਗੋਲੀਆਂ ਚਲਾਤੀਆਂ। ਅਸੀਂ ਬੂਹਾ ਖੋਲ੍ਹਿਆ, ਅਸੀਂ ਕਿਹਾ ਭਾਈ ਰੁਕ ਜਾਓ, ਰੁਕ ਜਾਓ, ਕੀ ਗੱਲ ਹੋ ਗਈ ਆ? ਉਹਨਾਂ ਨੇ ਤੇ ਦੋ ਮੁੰਡੇ ਸੀ ਹੋਰ ਵਿੱਚ ਜਿਹੜੇ ਨਾਲ ਉਹਨਾਂ ਦੇ ਅਣਪਛਾਤੇ, ਉਹਨਾਂ ਸਿੱਧੀਆਂ ਗੋਲੀਆਂ ਸਰ ਮਾਰੀਆਂ। ਪੰਜ ਗੋਲੀਆਂ ਚੱਲੀਆਂ ਨੇ। ਇੱਕ ਮੇਰੇ ਬ੍ਰਦਰ ਤੇ ਵੱਜੀ ਆ ਸੁਰਿੰਦਰ ਸਿੰਘ ਦੇ, ਤੇ ਇੱਕ ਮੁੰਡਾ ਵੀਰ ਆਪਣਾ ਕੋਈ ਬੰਟੀ, ਉਹ ਵੀ ਇਸਲਾਮਾਬਾਦ ਦਾ ਹੀ ਆ, ਉਹ ਸਾਡੇ ਘਰ ਆਇਆ, ਆਪਾਂ ਡਰਿੰਕ ਡਰੁੰਕ ਕਰਨ ਦੇ ਬਹਿ ਗਏ।